ਯੂਟਿਊਬਰਾਂ ਦੀ ਬਹੁਤ ਤਗੜੀ ਲੜਾਈ ਹੋ ਗਈ ਹੈ ਕਿਹੜੇ ਤਲਵਾਰਾਂ ਚੱਲ ਗਈਆਂ ਨੇ ਉੱਥੇ ਜਿਗਰਾਉਂ ਚ ਆਇਆ ਰਫ਼ਤਾਰ ਆਏ ਤੇ ਹਰ ਸ਼ੇ ਜਿਗਰਾਉਂ ਦੀ ਗੱਲ ਕਰ ਰਿਹਾ ਮੈਂ ਤਲਵਾਰਾਂ ਦੇ ਕੁੱਤੇ ਨੇ ਬੰਦੇ ਕੈਮਰੇ 'ਚ ਆਏ ਨੇ ਤੇ ਭਾਜੀ ਦੇਖ ਲਓ ਕੀ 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 ਉਮਰਾਂ ਨੇ ਤੇ ਕੀ ਕੀ ਕੰਮ ਕਰਦੇ ਫਿਰਦੇ ਨੇ ਯਾਰ ਉਹ ਯਾਰ ਮੈਂ ਉਹਨਾਂ ਨੂੰ ਮੈਂ ਚਲੋ ਅਰਸ਼ ਨਾਲ ਤੇ ਮੇਰੀ ਯਾਰੀ ਦੋਸਤੀ ਨਹੀਂ ਹੈ ਦੋ ਯਾਰ ਦੋਸਤ ਹੀ ਅਰਚਿਤ ਰਫਤਾਰ ਰਾਏ ਨੂੰ ਤੇ ਸਾਰੇ ਜਾਣਦੇ ਨੇ ਇਹ 2000 ਦੋਸਤ ਸੀ ਇਕੱਠੇ ਵੀਡੀਓ ਵੀ ਬਣਾਉਂਦੇ ਹੁੰਦੇ ਸੀ ਪ੍ਰੈਂਕ ਭਰੂਮ ਕਾਲੀਆਂ ਤੇ ਆਪਸ ਚ ਉਹਨਾਂ ਲੜ ਪਏ ਨੇ ਲੜੇ ਕਿਉਂ ਨੇ ਰਫਤਾਰ ਰਾਏ ਕਹਿੰਦਾ ਇੱਕ ਦਿਨ ਨਾ ਇਹ ਮੈਨੂੰ ਲਾ ਕੇ ਚੱਲ ਗਏ ਰਸਤੇ ਚ ਤੇ ਬੜੀ ਲੇਟ ਆਏ ਤੇ ਮੈਂ ਜਦੋਂ ਲੇਟ ਆਏ ਨਾ ਵਾਪਸ ਤੇ ਮੈਂ ਇਹਨਾਂ ਨੂੰ ਗਾਲ੍ਹਾਂ ਕੱਢੀਆਂ ਐਜ਼ੇ ਭਰਾ ਦੇ ਤੌਰ ਤੇ ਵੀ ਸਾਲੇ ਲੇਟ ਆਏ ਮੈਨੂੰ ਇੱਥੇ ਇਕੱਲੇ ਨੂੰ ਛੱਡ ਕੇ ਮੈਨੂੰ ਨਾਲ ਨਹੀਂ ਲੈ ਕੇ ਗਏ ਜੇ ਉਹ ਤੇ ਕਹਿੰਦਾ ਇਹ ਮੈਂ ਇਹਨਾਂ ਨੂੰ ਗਾਲ੍ਹਾਂ ਗੋਲ੍ਹਾਂ ਕੱਢੀਆਂ ਐਜ਼ੇ ਭਰਾ ਦੇ ਤੇ ਕਹਿੰਦਾ ਮੇਰੀ ਨਾਲ ਪੱਗ ਲਾ ਕੇ ਲੈ ਗਏ ਤੇ ਕਹਿੰਦਾ ਫਿਰ ਮੈਂ ਪੱਗ ਲੈਣ ਗਿਆ ਤੇ ਕਹਿੰਦਾ ਮੈਂ ਗੁੱਸੇ 'ਚ ਹੀ ਮੈਂ ਇਹਨਾਂ ਨੂੰ ਕੁੱਟਿਆ ਜੇਵੋ ਰਫਤਾਰ ਆਏ ਦਾ ਪੱਕੇ ਠੀਕ ਹੈ ਤੇ ਅਰਸ਼ ਜਗਰਾਉ ਕੀ ਕਹਿੰਦਾ ਫਰੈਸ਼ ਭਾਜੀ ਅਰਸ਼ ਜਗਰਾਉ ਕਹਿੰਦਾ ਕਿ ਇਹ ਬੰਦਾ ਸ਼ੁਰੂ ਤੋਂ ਖਰਾਬੀਆ ਕਰਦਾ ਹੈ ਇਹ ਬੰਦਾ ਕਹਿੰਦਾ ਪਹਿਲੇ ਦਿਨ ਇਹਨੇ ਲੜਾਈ ਹੋਈ ਸੀ ਕਿ ਅਸੀਂ ਕਦੇ ਬੈਠੇ ਸੀ ਯਾਰ ਦੋਸਤ ਉੱਥੇ ਕਹਿੰਦਾ ਇਹ ਦਰਦੂਰ ਪੀਂਦਾ ਤੇ ਕਹਿੰਦਾ दारू ਮੰਗਾ ਲਓ ਤੇ ਕਹਿੰਦਾ ਇੱਕ ਮੁੰਡਾ ਉਹਨਾਂ 'ਚ ਹੈਗਾ ਸੀ ਉਹ ਕਹਿੰਦਾ ਮੈਂ ਦਰਦੂਰ ਨਹੀਂ ਪੀਂਦਾ ਉਹਨੇ ਲੈ ਕੇ ਘਰੇ ਕੋਈ ਪੁਰਾਣੀ ਬੋਤਲ ਪਈ ਦੇ ਅੱਗੇ ਅੱਧੀ ਬੋਤਲ ਰੱਖਤੀ ਕਹਿੰਦਾ ਇਹ ਅੱਗੋ ਕਹਿ ਲੱਗ ਪਿਆ ਆਪਣਾ ਹਰਫਤਾਰ ਰਾਇ ਕਿ ਤੂੰ ਮੇਰੀ ਬੇਇੱਜ਼ਤੀ ਕੀਤੀ ਏ ਤੂੰ ਮੇਰੇ ਅੱਗੇ ਅੱਧੀ ਬੋਤਲ ਰੱਖ ਕੇ ਤਾਂ ਦਿੱਤੀ ਜੇ ਤੈਨੂੰ ਕਿਹਾ ਪੂਰੀ ਬੋਤਲ ਚਾਹੀਦੀ ਏ ਕਹਿੰਦਾ ਉਸ ਤੋਂ ਬਾਅਦ ਨਾ ਇਹ ਸਾਡੇ ਤੋਂ ਖਾਰਖੁਰ ਖਾਂ ਲੱਗ ਪਿਆ ਤੇ ਇਹਨੇ ਸਾਨੂੰ ਇੱਦਾਂ ਵੀ ਕਹਿ ਕੇ ਆਹ ਬੰਦੇ ਨੂੰ ਤੁਸੀਂ ਨਹੀਂ ਬੁਲਾਉਣਾ ਤੇ ਉਹ ਸਾਡਾ ਪੁਰਾਣਾ ਯਾਰ ਸੀਗਾ ਕਹਿੰਦਾ ਇੱਕ ਦੋ ਵਾਰੀ ਇਹਨੇ ਜਾਣ ਕੇ ਮਜ਼ਾਕ ਮਜ਼ਾਵਿਛੂ ਮੁੰਡੇ ਨੂੰ ਉਹਦੇ ਕੁੱਟਿਆ ਫੜ-ਫੜ ਕੇ ਕਹਿੰਦਾ ਉਸ ਤੋਂ ਬਾਅਦ ਨਾ ਇਹਨਾਂ ਨੇ ਕੀਤੀ ਪਲੈਨਿੰਗ ਬਹੁਤ ਤਗੜੀ ਕਹਿੰਦਾ ਸਾਨੂੰ ਨਾ 3 ਮਹੀਨੇ ਪਹਿਲਾਂ ਤੇ ਮੈਸੇਜ ਆਏ ਸੀਗੇ ਪ੍ਰੋਮੋਸ਼ਨ ਦੇ ਹੁਣ ਦੇਖ ਲਓ ਭ ਕਹਿੰਦਾ ਸੀ ਮੈਂ ਤੇ ਮੇਰਾ ਨਾਲ ਕੈਰੀ ਦੋਸਤ ਕਹਿੰਦਾ ਆਪਾਂ ਗੱਡੀ 'ਚ ਬੈ ਕੇ ਪ੍ਰਮੋਸ਼ਨ ਵਾਲੇ ਕੋ ਗਏ ਕਹਿੰਦਾ ਪ੍ਰਮੋਸ਼ਨ ਵਾਲੇ ਨੇ ਨਾਲ ਦੀ ਨਾਲ ਫੋਨ ਕਰਤਾ ਕਿ ਉਹ ਕੱਲੇ ਆਏ ਨੇ ਆਜੋ ਕਹਿੰਦਾ ਅਰਫਤਾਰ ਆਏ ਤੇ ਦੂਜਾ ਮੁੰਡਾ ਗੱਡੀ 'ਚ ਬੈਠੇ ਪਏ ਸੀ ਨਿਕਲੇ ਗੱਡੀ 'ਚੋਂ ਪਹਿਲਾਂ ਸਾਡੀ ਤਲਵਾਰਾਂ ਮਾਰੀਆਂ ਗੱਡੀ ਦੇ ਉੱਤੇ ਸ਼ੀਸ਼ਾ ਤੋੜਿਆ ਫਿਰ ਕਹਿੰਦਾ ਮੇਰੇ ਉਹ ਦੋਸਤ ਮੇਰੇ ਇੱਥੇ ਬਾਅਦ ਤਲਵਾਰਾਂ ਮਾਰੀਆਂ ਤੇ ਮੇਰੇ ਦੋਸਤ ਦੀ ਤਲਵਾਰਾਂ ਮਾਰੀਆਂ ਤੇ ਉਹ ਸੀਸੀਟੀਵੀ 'ਚ ਸਾਰੀ ਫੁਟੇਜ ਆ ਗਈ ਹੈ ਹਾਂ ਹਾਂ ਇਹ ਗੱਲਾਂ ਹੁਣ ਦੋਵੇਂ ਪੱਖਾਂ 'ਤੇ ਹੋਈਆਂ ਪਰ ਮੈਨੂੰ ਇਹ 'ਚ ਜਿਹੜੀ ਸਭ ਤੋਂ ਫੁੱਦੂ ਗੱਲ ਲੱ ਗਲਤ ਗੱਲ ਕਿਸ ਨੂੰ ਨਹੀਂ ਕੁੱਟਣਾ ਚਾਹੀਦਾ ਪਰ ਹਰਸ਼ ਜੇਕਰ ਉਹ ਕੀ ਕਰ ਰਿਹਾ ਹੈ ਜਾਂ ਉਹਦਾ ਭਰਾ ਕੀ ਕਰ ਰਿਹਾ ਹੈ ਰੀਲਾਂ ਬਣਾ ਬਣਾ ਕੇ ਕੱਟ ਕੱਟ ਕੇ ਪਾ ਰਿਹਾ ਹੈ ਸੀਸੀਟੀਵੀ ਦੀਆਂ ਯਾਰ ਵਿਛੜੇ ਯਾਰਾਂ ਇਦਾਂ ਇਦਾਂ ਦੀ ਗੱਲਾਂ ਲਾ ਲਾ ਕੇ ਯਾਰ ਤੂੰ ਤੁਹਾਡੀ ਲੜਾਈ ਹੋਈ ਗੱਲ ਖਤਮ ਕਰੋ ਉਹ ਤੋਂ ਦੋ ਦੋ ਤਿੰਨ ਤਿੰਨ ਮਿਲੀਅਨ ਵਿਊ ਲੈ ਰਿਹਾ ਕਦੇ ਆਪਣੀ ਮਾਂ ਦੇ ਇੱਕ ਨਵਾਂ ਗਾਣੇ ਦੀ ਫਿਕਰ ਤਾਂ ਮਾਵਾਂ ਕਰਦੀਆਂ ਹੁੰਦੀਆਂ ਉਹ ਨਿਕਲਦਾ ਕਰੋ ਹਰਸ਼ ਪੈਰਾਂ ਨੂੰ ਹਿਲਾਉਂਦਾ ਮਾਂ ਦੇ ਸੀਸੀਟੀਵੀ ਦੇਖਦਾ ਅੱਗੇ ਉਹਨੂੰ ਕੁੱਟ ਪੈ ਰਹੀ ਹੈ ਫਿਕਰ ਤਾਂ ਮਾਵਾਂ ਕਰਦੀਆਂ ਹੁੰਦੀਆਂ ਯਾਰ ਇਦਾਂ ਕਿਉਂ ਕਰਦੇ ਹੋ ਤੁਸੀਂ ਯਾਰ ਤਹਾਡੀ ਲੜਾਈ ਹੋਈ ਆ ਲੋਕੀਨਾਂ ਨੂੰ ਸympathy ਦੇ ਰਹੇ ਨੇ ਪਰ ਇਹਦਾ ਮਲੇ ਥੋੜੇ ਤੇਰੀਲਾ ਕੱਟ ਕੱਟ ਕੇ ਉਹ ਚੀਜ਼ ਨੂੰ ਆਪਣੇ ਆਪ ਨੂੰ ਆਪਣੇ ਹੀਰੋ ਬਣਾਉਂ ਆ ਆਪਣੇ ਆਪ ਨੂੰ ਸympathy ਲਾਓ ਇਹ ਭਾਈ ਗਲਤ ਗੱਲ ਹੈ ਮੈਂ ਨਹੀਂ ਮੈਨੂੰ ਮੈਂ ਰਫਤਾਰਾ ਇਹਨੂੰ ਵੀ ਸਮਝਾਇਆ ਤੈਨੂੰ ਸੱਚੀ ਗੱਲ ਦੱਸਾਂ ਮੈਂ ਕਿਹਾ ਯਾਰ ਤੂੰ ਹੀ ਯਾਰ ਸੀ ਨਾਲੇ ਮੈਂ ਕਿਹਾ ਵੇਖ ਤੇਰੇ ਪਿੱਛੇ ਨਾ ਅਸੀਂ ਖੜੇ ਆ ਜਦੋਂ ਵੀ ਮਸਲਾ ਆਇਆ ਇੱਥੇ ਤੈਨੂੰ ਪਤਾ ਹੈ ਉਹਦੇ ਪਿੱਛੇ ਅਸੀਂ ਬੰਦਾ ਕੁੱਟਰ ਚੱਲ ਗਏ ਇੱਥੇ ਜਿੱਥੇ ਕੋਈ ਗੱਲ ਪੰਜਾਬ ਦੀ ਆਈ ਏ ਮੋਰ ਮੋਰ ਜੀ ਅੱਜ ਇੱਕ ਤਰਨੇ ਚ ਜਾਂਦਾ ਰਿਹਾ ਉਹ ਬੜਾ ਸਾਹ ਦਿੱਤਾ ਹੈ ਰਫਤਾਰ ਰੇ ਦਾ ਪਰ ਮੈਂ ਕਹਾਂ ਤੂੰ ਇੱਥੇ ਗਲਤ ਏ ਉਹ ਅਰਸ਼ ਜਗਰਾਉ ਕਿਹੜਾ ਬਦਮਾਸ਼ ਯਾਰ ਜਾ ਬੜਾ ਬਦਮਾਸ਼ੀ ਕਰਨ ਰਿਹਾ ਤੂੰ ਯਾਰ ਭਰਾ ਰਹੇ ਹੋ ਬਹਿ ਕੇ ਮਸਲਾ ਸੋਲਵ ਕਰ ਲੋ ਯਾਰ ਇਹ ਕਿੱਡੀ ਗੱਲ ਏ ਤੈਨੂੰ ਲਾ ਕੇ ਚੱਲ ਕੇ ਚੱਲ ਗੁੱਸਾ ਸੀ ਅਰਸ਼ ਮੰਨ ਲੈ ਜੇ ਉਹਦੀ ਵੀ ਥਿਊਰੀ ਸਹੀ ਏ ਜਿੱਦਾਂ ਰਫਤਾਰ ਰਾਏ ਕਹਿ ਰਿਹਾ ਮੰਨ ਲੋ ਰਫਤਾਰ ਰਾਏ ਦੀ ਥਿਊਰੀ ਤੇ ਵੀ ਯਕੀਨ ਕਰ ਲੈਨੇ ਆ ਪਰ ਫਿਰ ਵੀ ਇਦਾਂ ਨਹੀਂ ਕੁੱਟਣਾ ਚਾਹੀਦਾ ਤੂੰ ਲਿਆ ਕੇ ਬੰਦੇ ਕੋਲ ਕਟਾਰਿਆ ਉਹਨੂੰ ਕਿ ਸੇ ਕੋਲੂ ਲਿਆ ਆ ਕੇ ਤਲਵਾਰਾ ਚਲਾ ਰਿਹਾ ਚਲਾ ਆਪ ਥੱਪੜ ਥੁੱਪੜ ਮਾਰ ਲੈ ਜੇ ਤੈਨੂੰ ਗੁੱਸਾ ਆਉਤੇ ਠੀਕ ਹੈ ਭਰਾਵਾ ਵਾਂਗੂ ਕੁੱਟ ਲਾ ਉਹਨੂੰ ਪਰ ਤੂੰ ਕੁੱਟਿਆ ਕਿੱਦਾ ਬਦਮਾਸ਼ਾਂ ਵਾਂਗੂ ਗੈਂਗਸਟਰਾਂ ਵਾਂਗੂ ਜਿਹੜੀ ਚੀਜ਼ ਮਾੜੀ ਏ ਬਿਲਕੁਲ ਬਿਲਕੁਲ ਯਾਰ ਦੋਸਤੋ ਇੱਕ ਤਰ੍ਹਾਂ ਤੇ ਰਹੇ ਹੋ ਨੇ ਤੁਸੀਂ ਲੜਾਈ ਗੱਲ ਸੋਲਵ ਕਰ ਸਕਦੇ ਹੋ ਉਤੋਂ ਤੁਸੀਂ ਯਾਰ ਦੋਸਤੋ ਇਹ ਉਤੋਂ ਤੁਹਾਨੂੰ ਪਤਾ ਕਿ ਤੁਹਾਡੀ ਗਲਤੀ ਸੋਸ਼ਲ ਮੀਡੀਆ ਤੇ ਕਿੰਨੀ ਗੱਲ ਫੈਲਣੀ ਏ ਨਾਲੇ ਉਤੋਂ ਬੁਲਾਇਆ ਫਿਰ ਚਲ ਮੰਨ ਲਓ ਜੇ ਤੈਨੂੰ ਉਤੇ ਗੁੱਸਾ ਵੀ ਨਾ ਫਿਰ ਆਮਣੇ ਸਾਹਮਣੇ ਉਹਨੂੰ ਟੱਕਰ ਐ ਨਹੀਂ ਉਹਨੂੰ ਕਹਿ ਟੈਂਪ ਆਪ ਹੀ ਮੈਂ ਤੈਨੂੰ ਵੇਖਣਾ ਹੈ ਪਹਿਲੀ ਗੱਲ ਭਰਾਵਾਂਾਂ ਚ ਜਦੋਂ ਇਦਾਂ ਹੋਏ ਨਹੀਂ ਪਾਣਾ ਚਾਹੀਦਾ ਪਰ ਜੇ ਚੱਲ ਤੂੰ ਪਾਣਾ ਵੀ ਹੈ ਫਿਰ ਡਾਇਰੈਕਟ ਉਹਨੂੰ ਕਹਿ ਵੀ ਆ ਇੱਥੇ ਅਰਚ ਹਾਂ ਤੂੰ ਉਹਨਾਂ ਨੂੰ ਬੁਲਾ ਰਿਹਾ ਕਿ ਪ੍ਰੋਮੋਸ਼ਨ ਕਰਾਣੀ ਹੈ ਅਸੀਂ ਤੇ ਆਇਓ ਭਾਜੀ ਕਿੰਨੇ ਪੈਸੇ ਲੈਂਦੇ ਧੋਖੇ ਨਾਲ ਬੁਲਾਇਆ ਨਾ ਤਾਂ ਹੀ ਲੋਕੀ ਕਹਿੰਦੇ ਯਾਰ ਮਾਰ ਕੀਤੀ ਹੁਣ ਯਾਰ ਹੁਣ ਇਹ ਵੀ ਗਲਤ ਕਰ ਰਹੇ ਨੇ ਅਗਿਓ ਕਿ ਉਹਦੀ ਕਟਿੰਗ-ਕਟਿੰਗ ਵਾਲੀਆਂ ਕੋਈ ਵੀਡੀਓ ਪੁਰਾਣੀ ਹੁਣ ਕਟਿੰਗ ਭਈ ਹੋਊਗੀ ਅਗਲੇ ਨ ਪੱਗ ਬੰਨਦਾ ਸ਼ਾਇਦ ਉਹਨੇ ਕੇਸਰ ਖੜੇ ਹੋਣਗੇ ਹੁਣ ਹਨ ਰਫਤਾਰ ਦੀ ਕਟਿੰਗ ਹੈ ਇਹ ਤਾਂ ਮੈ ਤੇ ਉਹ ਹੁਣ ਉਹਦੀ ਵੀਡੀਓ ਵਾਇਰਲ ਕਰ ਰਹੇ ਨੇ दारू ਪੀਣ ਦੀਆਂ ਕਟਿੰਗ ਦੀਆਂ ਇਹ ਨਹੀਂ ਚਾਹੀਦਾ ਯਾਰ ਤੁਹਾਡੇ ਨਾਲ ਕਿਹ ਬੰਦੇ ਨੇ ਵਰਤਿਆ ਚਲੋ ਕਿ ਹਨ ਚਲੋ ਵਰਤਿਆ ਤਾਂ ਚੇਤਾ ਆ